ਤੇ ਕੀ ਮੁੱਲ ਆ, ਬਾਈ ਦਾ ਮੋਬਾਈਲ ਨੰਬਰ ਵੀ ਦੱਸਾਂਗੇ। ਸੱਜਣੋ, ਜਿਹੜੀ ਅੱਜ ਵੀਡੀਓ ਆ ਇਹ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ ਤੋਂ ਆ। ਬਾਈ ਜੀ ਆਪਣੇ ਪਿੰਡ ਤੋਂ, ਮੇਰੇ ਪਿੰਡ ਤੋਂ ਇਹ ਵੀਡੀਓ ਆ। ਕੋਟਭਾਰਾ ਪਿੰਡ ਬਾਈ ਜੀ, ਮੌੜ ਮਾਨਸਾ। ਇਹ ਵੀ ਆ ਆਇਰ ਸ਼ਾਇਰ ਬਾਈ ਪਹਿਲਣ ਹੀ ਹੈ ਨਾ?
ਹਾਂ, ਪਹਿਲਣ ਆ ਬਾਈ ਜੀ।
ਪਹਿਲਣ ਆ। ਕਿੰਨੇ ਕੁ ਦਿਨਾਂ ਦੀ ਕੱਚੀ ਆ?
ਬਾਈ ਵੀ 15 ਦਿਨ ਲਈ ਹੋ ਜੀ।
ਅੱਛਾ, 15 ਦਿਨ ਲੈ ਜੂਗੀ।
ਤੇ 15 ਦਿਨ ਹੀ।
ਸਵਾਗਤ ਆ ਦੋਸਤੋ Ronak dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਦੋ ਵਧੀਆ ਵਹਿੜਾਂ ਦਿਖਾਵਾਂਗੇ, ਜਿਹੜੀਆਂ ਕਿ ਪਹਿਲਣ ਸੂਆ ਇਹ ਪਹਿਲੇ ਹੀ ਸੂਣੀਆਂ। ਤੇ ਪਹਿਲੇ ਨੰਬਰ ਤੇ ਆਇਰ ਸ਼ਾਇਰ ਜਿਹੜੀ ਬਈ ਨਵੀਂ ਨਸਲ ਆਈ ਆ ਤੇ ਚੰਗੇ ਦੁੱਧ ਦੀ ਮਾਲਕ ਬਣੂਗੀ। ਹਜੇ ਪਹਿਲਣ ਆ, ਹਜੇ ਸੂਣ 'ਚ ਇਹਦੇ ਦਿਨ ਬਾਕੀ ਆ। ਬਾਕੀ ਸਾਰੀ ਡਿਟੇਲ ਆਪਾਂ ਬਾਈ ਰਿੰਪੀ ਤੋਂ ਲਵਾਂਗੇ, ਕਿੰਨੇ ਦਿਨ ਲੈਂਦੀ ਆ, ਕੀ ਮੁੱਲ ਆ। ਤੇ ਜਿਹੜੇ ਅੱਜ ਬਾਈ ਵੀਡੀਓ ਆ ਇਹ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੋਂ ਆ। ਦੋਸਤੋ, ਕੋਟਭਾਰਾ ਪਿੰਡ ਜਦੋਂ ਆਪਾਂ ਬਠਿੰਡੇ ਤੋਂ ਮੌੜ ਮਾਨਸਾ ਨੂੰ ਜਾਂਦੇ ਆ, ਜਮਾ ਰੋਡ ਦੇ ਉੱਤੇ ਬਾਈ ਕੋਟ ਫੱਤਾ ਤੇ ਕੋਟਭਾਰੇ ਦਾ ਇੱਕ ਹੀ ਅੱਡਾ ਗਾ, ਤੇ ਜਮਾ ਬਾਈ ਦਾ ਉਸ ਮੇਨ ਸੜਕ ਦੇ ਉੱਤੇ ਹੀ ਆ, ਪਿੰਡ ਵਾਲੀ ਦੇ ਜਮਾ ਅੱਡੇ ਦੇ ਉੱਤੇ ਹੀ ਘਰ ਆ। ਬਾਕੀ ਸੱਜਣੋ, ਆਪਾਂ ਬਾਈ ਦਾ ਨੰਬਰ ਵੀ ਲੈ ਕੇ ਦੱਸਾਂਗੇ ਤੇ ਦੋਨਾਂ ਦਾ ਮੁੱਲ ਵੀ ਦੱਸਾਂਗੇ। ਬਾਕੀ ਬਾਈ ਨੰਬਰ 1 ਤੇ ਇਹਨੂੰ ਬਾਈ ਆਇਰ ਸ਼ਾਇਰ ਨੂੰ ਤੋਰ ਕੇ ਦਿਖਾ ਦੇ, ਪਹਿਲੇ ਤੇ ਨੰਬਰ ਤੋਰ ਦੇ ਬਾਈ ਰੈਂਪੀ ਨੂੰ। ਆਹ ਦੇਖ ਲਓ ਬਾਈ ਜੀ, ਆਇਰ ਸ਼ਾਇਰ ਜਮਾ ਜਿਹੜੀ ਤਾਜ਼ੀ ਨਸਲ ਆਈ ਹੈ ਤੇ ਚੰਗੇ ਦੁੱਧ ਦੀ ਮਾਲਕ ਬਣੂਗੀ ਬਾਈ ਕਹਿੰਦਾ, ਤੇ ਬਹੁਤ ਵਧੀਆ। ਇਹ ਦੇਖੋ ਬਾਈ, ਲੇਵੇ ਲੂਵੇ ਦੀ ਦੇਖ ਲਓ। ਲਿਆ ਲਿਆ ਬਾਈ, ਤੋਰ ਲਿਆ। ਬਾਕੀ ਬਾਈ ਰਿੰਪੀ ਨਾਲ ਤੁਹਾਡੀ ਗੱਲ ਕਰਾ ਦਿੰਦੇ ਆਪਾਂ ਬਾਈ ਕੀ ਮੁੱਲ ਕਰਦਾ ਤੇ ਕਿੰਨੇ ਦੀ ਜਮਾ ਦੇਣੀ ਆਪਾਂ, ਜਾਇਜ਼ ਜਿਹਾ ਮੁੱਲ ਕਰੀ ਬਾਈ। ਸਤਿ ਸ਼੍ਰੀ ਅਕਾਲ ਬਾਈ ਰਿੰਪੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਤੇ ਬਾਈ ਜਿਹੜੀ ਆਇਰ ਸ਼ਾਇਰ ਆਪਣੀ ਇੱਕ ਨੰਬਰ ਤੇ, ਇਹਦਾ ਕੀ ਦੁੱਧ ਦਾ ਰਿਕਾਰਡ ਹੈ ਇਹਦੀ ਮਾਂ ਦਾ, ਜਾਂ ਬਈ ਇਹਦਾ ਮੁੱਲ ਕੀ ਕਰਦੇ ਹੋ, ਸਾਰਾ ਆਪਾਂ ਨੂੰ ਜਾਇਜ਼ ਜਿਹਾ ਦੱਸੀ ਵੀ ਲੈਣ ਦੇਣ ਵਾਲੀ ਗੱਲ ਕਰੀ ਹਨਾ।
ਠੀਕ ਹੈ ਜੀ। ਤੇ ਬਾਈ ਜੀ ਇਹ ਮੈਂ ਆਪਾਂ ਲਿਆਂਦੀ ਆ, ਠੀਕ ਹੈ।
ਠੀਕ ਆ, ਲੈ ਕੇ ਆਏ ਹੋ?
ਲੈ ਕੇ ਆਂਦੀ ਆ, ਪਹਿਲਣ ਵੱਛੀ ਆ। ਠੀਕ ਹੈ, 25 ਤੋਂ ਪਲੱਸ ਤਾਂ ਦੁੱਧ ਨਾਰਮਲ ਕੱਢੂ ਇਹ ਬੰਦਾ, ਕਿਤੇ ਕੋਈ ਘਰ ਦੀ ਪਾਲੀ ਹੋਈ ਵੱਛੀ ਆ।
ਅੱਛਾ।
ਠੀਕ ਹੈ।
ਅੱਛਾ, 25 ਤੋਂ ਪਲੱਸ ਵੀ ਬਾਈ ਕਹਿੰਦਾ ਦੁੱਧ ਜਮਾ ਪਹਿਲਾਂ ਨਾਰਮਲ ਕੱਢੂਗੀ, ਘਰ ਦੀ ਪਾਲੀ ਬੈੜ ਲੈ ਕੇ ਆਏ ਬਾਈ, ਜਮਾ ਆਮ ਕਿਸਾਨ ਤੋਂ ਜਮਾ ਹਨਾ।
ਹਾਂ, ਜਮਾ ਆਮ ਤੋਂ, ਹਾਂ।
ਠੀਕ ਆ, ਵੀ ਚੰਗੇ ਦੁੱਧ ਦੀ ਬਣੂਗੀ ਤੁਹਾਡੇ ਕਹਿਣ ਦੇ ਮੁਤਾਬਕ।
ਚੰਗੇ ਦੁੱਧ ਦੀ ਬਣੂ ਬਾਈ ਜੀ, ਹਾਂ।
ਤੇ ਇਹਦਾ ਬਈ ਰੇਟ ਕੀ ਰੱਖਦਾ ਹੋ?
ਰੇਟ ਤਾਂ ਬਾਈ 1.35 ਇਹਦਾ।
1.35 ਰੇਟ ਆ।
ਹਾਂ।
ਜਮਾ ਲੈਣ ਦੇਣ ਵੀ ਛੱਡੋਗੇ ਕਿੰਨੇ ਦੀ ਬਈ ਯਾਰ?
ਬਾਈ ਯਾਰ ਹਾਂ ਨਾ ਹੀ ਦੱਸਾਂ, ਦੂਰ ਛੋਟੇ ਛੋਟੇ ਘੱਟ ਨਹੀਂ ਹੋਣੀ, 1.30 ਦੀ ਦੇ ਦਿਆਂਗੇ।
1.30 ਦੀ ਛੱਡ ਦੋਗੇ ਬਾਕੀ।
ਹਾਂ, ਠੰਡੀ ਸੀਲ ਬਾਈ ਪੂਰੀ ਹੈ, ਕਿ ਮਰਜ਼ੀ ਲੈ, ਕੋਈ ਟੈਨਸ਼ਨ ਚੱਲਦੀ ਲੋੜ।
ਠੀਕ ਆ ਠੀਕ ਆ ਠੀਕ ਆ। ਬਾਕੀ ਬਾਈ ਠੰਡੀ ਸੀਲ ਬਹੁਤ ਆ ਗਾਂ। ਤੇ ਆਪਾਂ ਬਾਈ ਤੋਂ ਮੋਬਾਈਲ ਨੰਬਰ ਦੱਸ ਦੇ ਬਾਈ ਆਪਦਾ ਤੂੰ।
97791 57782।
97791 57 57782।
782।
ਦੋਸਤੋ, ਇਹ ਬਾਈ ਦਾ ਮੋਬਾਈਲ ਨੰਬਰ ਆ। ਤੇ ਨੰਬਰ 2 ਤੇ ਆਪਾਂ ਤੁਹਾਨੂੰ HF ਦਿਖਾ ਦਿੰਨੇ ਆ। ਇਹਦੇ ਕਿੰਨੇ ਦਿਨ ਰਹਿ ਗਏ ਬਾਈ?
ਇਹਦੇ ਬਾਈ 15 ਦਿਨ ਪਏ, 15 ਦਿਨ ਹੀ ਇਹਦੇ ਪਏ ਯਾਰ ਸ਼ਹਿਰ ਦੇ।
ਅੱਛਾ, 15 ਦਿਨਾਂ ਦੀ ਆਇਰ ਸ਼ਾਇਰ ਕੱਚੀ ਹੈ ਤੇ 15 ਹੀ ਇਹਦੇ ਰਹਿੰਦੇ ਆ। ਬਾਕੀ ਦੋਸਤੋ, ਨੰਬਰ 2 ਤੇ ਤੁਸੀਂ HF ਦੇਖ ਲਓ। ਇਹਨੂੰ ਵੀ ਮਾੜਾ ਖੋਲ ਕੇ ਤੋਰੀ ਬਾਈ।
ਹਾਂ ਬਾਈ,
ਇਹ ਦੇਖ ਲਓ ਦੋਸਤੋ HF, ਇਹਦੇ ਵੀ 15 ਕੁ ਦਿਨ ਬਾਕੀ ਆ। ਇਹ ਵੀ ਪਹਿਲੇ ਸੂਏ ਸੂਣਾ ਇਹਨੇ ਵੀ ਬੈਠ ਨੇ। ਬਾਕੀ ਇਹਦਾ ਵੀ ਬਾਈ ਤੋਂ ਆਪਾਂ ਮੁੱਲ ਪਤਾ ਕਰਕੇ ਤੁਹਾਨੂੰ ਦੱਸ ਦਿੰਨੇ ਆ, ਤੇ ਜਿਹੜੇ ਵੀ ਭਰਾ ਨੂੰ ਪਸੰਦ ਆਊ, ਕੋਲੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਤੁਸੀਂ ਆਪਦੀਆਂ ਬਹਿੜਾਂ ਇਹ ਖਰੀਦ ਸਕਦੇ ਹੋ। ਬੰਨ ਦੇ ਬਾਈ। ਹਾਂ ਬਾਈ ਰਿੰਪੀ, ਇਹਦਾ HF ਦਾ ਕੀ ਮੁੱਲ ਕਰਦੇ ਹੋ ਜੀ?
ਬਾਈ ਮੁੱਲ ਇਹਦਾ 85,000 ਆ।
85,000, ਠੀਕ ਆ।
ਹਾਂ, 80,000 ਦੀ ਆਪਾਂ ਦੇ ਦਿਆਂਗੇ।
80,000 ਦੀ ਵੀ ਛੱਡ ਦੋਗੇ?
ਹਾਂ, ਠੰਡੀ ਸੀ ਲਈ ਪੂਰੀ ਆ ਬਈ, ਇਹ ਆਪਣੀ ਘਰ ਦੀ ਪਾਲੀ ਹੋਈ ਬੱਚੀ।
ਦੋਸਤੋ ਇਹ ਘਰ ਦੀ ਪਾਲੀ ਬੱਚੀ ਆ ਬਾਈ ਕਹਿੰਦਾ, ਤੇ 85,000 ਮੁੱਲ ਆ, 80,000 ਦੀ ਬਾਈ ਕਹਿੰਦਾ ਛੱਡ ਦਾਂਗੇ।
ਹਾਂ, ਤੋਕੜ ਥੱਲੇ ਬਾਈ ਪੰਜੀ ਮਾਸਲੇ 22 ਲੀਟਰ ਦੁੱਧ ਸੀਗਾ, ਅਸੀਂ ਆਪ ਘਰੇ ਚੋਂਦੇ ਰਹੇ ਹਾਂ, ਉਹਦੀ ਬੱਚੀ ਆ।
ਠੀਕ ਠੀਕ ਆ। 22 ਕਿਲੋ ਵਾਲੀ ਗਾਂ ਦੀ ਇਹ ਬੱਚੀ ਆ ਬਾਈ, ਪਹਿਲਣ ਹਜੇ।
ਤੋਕੜ ਥੱਲੇ ਬਈ 22 ਕਿਲੋ ਬਾਈ।
ਠੀਕ ਆ, ਤੋਕੜ ਦਾ ਸੀਗਾ।
ਹਾਂ।
ਤੇ ਇਹ ਹਜੇ ਬਾਈ ਪਹਿਲਣ ਆ, ਤੇ ਹਜੇ ਇਹਦੇ 10-15 ਦਿਨ ਬਾਈ ਕਹਿੰਦਾ ਲੈ ਜੂਗੀ। ਇਹ ਵੀ ਚੰਗੇ ਦੁੱਧ ਵਾਲੀ ਬਣੂਗੀ ਬਾਈ ਦੇ ਮੁਤਾਬਕ। ਬਾਕੀ ਦੋਸਤੋ ਕਿਸੇ ਵੀ ਭਰਾ ਨੂੰ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ ਹਨਾ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।